ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਮੁਰਦਾਬਾਦ।
PUNBUS ਅਤੇ PRTC ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਕਿਲੋਮੀਟਰ ਸਕੀਮ ਨੂੰ ਰੱਦ ਕਰਨ ਦੇ ਲਈ ਪੂਰੇ ਪੰਜਾਬ ਦੇ ਵਿੱਚ ਅੱਜ ਚੱਕਾ ਜਾਮ ਹੈ ਜਿਹੜਾ ਉਹਦਾ ਐਲਾਨ ਕੀਤਾ ਗਿਆ ਸੀ। ਇਸ ਸਮੇਂ ਸੰਗਰੂਰ ਅਸੀਂ ਬਰਨਾਲਾ ਚੌਂਕ ਦੇ ਵਿੱਚ ਖੜ੍ਹੇ ਹਾਂ, ਜਿਹੜਾ ਸੰਗਰੂਰ ਦਾ ਜਿਹੜਾ ਮੁੱਖ ਚੌਂਕ ਹੈ ਉਸ ਨੂੰ ਇਸ ਸਮੇਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਜਿਹੜਾ ਕੱਚੇ ਮੁਲਾਜ਼ਮਾਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ, ਕਿਉਂਕਿ ਲੰਮੇ ਸਮੇਂ ਤੋਂ ਸਰਕਾਰ ਦੇ ਨਾਲ ਇਹੀ ਰੇੜਕਾ ਚੱਲ ਰਿਹਾ ਸੀਗਾ ਕਿ ਜਿਹੜਾ ਕਿਲੋਮੀਟਰ ਸਕੀਮ ਹੈ ਉਸ ਨੂੰ ਰੱਦ ਕੀਤਾ ਜਾਵੇ ਤੇ ਜਿਹੜਾ ਠੇਕੇਦਾਰ ਜਿਹੜਾ ਵਿਚੋਲੀਆ ਸਿਸਟਮ ਹੈ ਜਿਹੜਾ ਉਹਨੂੰ ਵੀ ਖਤਮ ਕੀਤਾ ਜਾਵੇ। ਤਾਂ ਇਸ ਮੰਗ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਸੰਗਰੂਰ ਦੇ ਵਿੱਚ ਇਹ ਚੌਂਕ ਦੇ ਹਰ ਪਾਸੇ ਤੋਂ, ਜਿਹੜੇ ਪਾਸੇ ਤੋਂ ਵੀ ਰਾਸਤੇ ਦੀ ਗੱਲ ਕਰੀਏ ਤਾਂ ਬੱਸਾਂ ਲਗਾ ਕੇ ਉਸ ਨੂੰ ਬੰਦ ਕਰ ਦਿੱਤਾ ਗਿਆ। ਇਹ ਰਸਤਾ ਜਿਹੜਾ ਇਹ ਲੁਧਿਆਣਾ ਜਿਹੜਾ ਧੂਰੀ ਸਿੱਧਾ ਬਿਲਕੁਲ ਜਾਂਦਾ ਹੈਗਾ, ਤਾਂ ਇਹ ਬਿਲਕੁਲ ਰਸਤਾ ਬੰਦ ਕੀਤਾ ਗਿਆ ਹੈਗਾ। ਤਾਂ ਦੂਸਰੇ ਪਾਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਇਹ ਜਿਹੜਾ ਮੇਨ ਸ਼ਹਿਰ ਨੂੰ ਜਿਹੜਾ ਰਸਤਾ ਜਾਂਦਾ ਸੀਗਾ ਉਸ ਦੇ ਅੱਗੇ ਵੀ ਜਿਹੜਾ ਬੱਸਾਂ ਲਗਾ ਦਿੱਤੀਆਂ ਗਈਆਂ ਨੇ। PRTC ਦੀਆਂ ਬੱਸਾਂ ਨੂੰ ਪੂਰੇ ਚੌਂਕ ਦੇ ਵਿੱਚ ਸਾਹਮਣੇ ਜਿਹੜਾ ਬਿਲਕੁਲ ਦਿੱਲੀ ਲੁਧਿਆਣਾ ਨੂੰ ਜਿਹੜਾ ਰਸਤਾ ਜਾਂਦਾ ਸੀਗਾ ਉਸ ਨੂੰ ਬੰਦ ਕੀਤਾ ਗਿਆ ਹੈਗਾ ਤੇ ਜਿਹੜਾ ਬਠਿੰਡਾ ਤੇ ਬਰਨਾਲਾ ਨੂੰ ਜਿਹੜਾ ਰਸਤਾ ਜਾਂਦਾ ਹੈਗਾ ਉਸ ਨੂੰ ਵੀ ਬੰਦ ਕੀਤਾ ਗਿਆ ਹੈਗਾ। ਤਾਂ ਲੰਮੇ ਸਮੇਂ ਤੋਂ ਜਿਹੜਾ ਪਹਿਲਾਂ ਵੀ ਜਿਹੜਾ ਪ੍ਰਦਰਸ਼ਨ ਕੀਤੇ ਜਾਂਦੇ ਰਹੇ ਨੇਗੇ, ਪਰ ਹੁਣ ਇੱਕ ਵੱਡਾ ਅਲਟੀਮੇਟਮ ਦਿੱਤਾ ਗਿਆ ਹੈਗਾ। ਸਾਡੇ ਨਾਲ ਯੂਨੀਅਨ ਦੇ ਨੁਮਾਇੰਦੇ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਕਿ ਅੱਜ ਤੁਹਾਡੇ ਵੱਲੋਂ ਚੱਕਾ ਜਾਮ ਕੀਤਾ ਗਿਆ ਹੈਗਾ, ਪ੍ਰੋਪਰ ਚੌਂਕ ਨੂੰ ਜਾਮ ਕੀਤਾ ਗਿਆ ਹੈਗਾ, ਅਗਲੇ ਕੀ ਐਕਸ਼ਨ ਨੇ, ਕਿਹੜੀ ਮੰਗ ਹੈ, ਕੀ ਗੱਲਬਾਤ ਹੁਣ ਤੱਕ ਹੋਈ ਹੈਗੀ?
ਮੰਗ ਸਾਡੀ ਅੱਜ ਦੀ ਜੋ ਮੇਨ ਮੰਗ ਹੈ, ਜੋ ਕਿਲੋਮੀਟਰ ਗੱਡੀਆਂ ਦੇ ਟੈਂਡਰ ਰੱਦ ਕਰਵਾਉਣ ਦੀ ਮੰਗ ਹੈ, ਜੋ ਕਿ ਕਿਲੋਮੀਟਰ ਗੱਡੀਆਂ ਨੇ ਅਦਾਰੇ ਦੇ ਲਈ ਤੇ ਵਰਕਰਾਂ ਦੇ ਲਈ ਜੋ ਘਾਟੇ ਦਾ ਸੌਦ ਘਾਟੇ ਦਾ ਬਣ ਜਾ। ਸਾਡੀ ਜਥੇਬੰਦੀ ਵੱਲੋਂ ਲਿਖਤੀ ਰੂਪ ਦੇ ਵਿੱਚ ਕਿਲੋਮੀਟਰ ਦੀਆਂ ਗੱਡੀਆਂ ਦੇ ਜੋ ਨੁਕਸਾਨ ਨੇ ਉਹ ਲਿਖਤੀ ਰੂਪ ਦੇ ਵਿੱਚ ਮੈਨੇਜਮੈਂਟ ਨੂੰ ਦਿੱਤੇ ਜਾ ਚੁੱਕੇ ਨੇ ਵੀ 1 ਕਿਲੋਮੀਟਰ ਗੱਡੀ 35 ਲੱਖ ਰੁਪਈਆ ਲਾ ਕੇ ਮਾਲਕ ਪਾਉਂਦਾ ਤੇ 1.5 ਸਾਲ ਦੇ ਵਿੱਚ ਤਕਰੀਬਨ ਸੌਰੀ 5 ਸਾਲ ਦੇ ਵਿੱਚ ਕਰੋੜਾਂ ਰੁਪਏ ਦਾ ਮੁਨਾਫਾ ਲੈ ਕੇ ਉਹ ਕਿਲੋਮੀਟਰ ਗੱਡੀ ਵੀ ਲੈ ਜਾਂਦਾ ਤੇ ਮੁਨਾਫਾ ਵੀ ਲੈ ਜਾਂਦਾ। ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਉਹ ਮੁਨਾਫਾ ਪ੍ਰਾਈਵੇਟ ਮਾਲਕ ਦੀ ਜੇਬ ਦੇ ਵਿੱਚ ਜਾਂਦਾ ਤੇ ਉਸ ਮੁਨਾਫੇ ਨੂੰ ਅਦਾਰੇ ਦੇ ਵਿੱਚ ਰੱਖਿਆ ਜਾਵੇ, ਅਦਾਰੇ ਨੂੰ ਉਚਾਈਆਂ ਵੱਲ ਲਿਜਾਣ ਦੇ ਲਈ ਵਰਤਿਆ ਜਾਵੇ। ਤੇ 1 ਕਿਲੋਮੀਟਰ ਗੱਡੀ ਪੈਣ ਦੇ ਨਾਲ ਇੱਕ ਡਰਾਈਵਰ ਦੀ ਪੋਸਟ ਖਤਮ ਹੁੰਦੀ ਹੈ, ਇੱਕ ਵਰਕਸ਼ਾਪ ਦੀ ਪੋਸਟ ਖਤਮ ਹੁੰਦੀ ਹੈ ਜੀ। ਅਤੇ ਜੇਕਰ ਇੱਕ ਅਦਾਰੇ ਦੀ ਆਪਣੀ ਮਾਲਕੀ ਵਾਲੀ ਨਵੀਂ ਬੱਸ ਪੈਂਦੀ ਆ ਤਾਂ ਉਹ ਬੱਸ 15 ਸਾਲ ਦੇ ਲਈ ਅਦਾਰੇ ਕੋਲੇ ਕੰਮ ਕਰਦੀ ਆ, ਜਿਹਦੇ ਤੇ ਇੱਕ ਡਰਾਈਵਰ, ਵਰਕਸ਼ਾਪ ਤੇ ਕੰਡਕਟਰ ਜੋ ਕੰਮ ਕਰਦੇ ਨੇ। ਕਿਲੋਮੀਟਰ ਗੱਡੀ ਦਾ ਕੰਮ ਬਾਹਰੋਂ ਹੋਣ ਕਰਕੇ ਵਰਕਸ਼ਾਪ ਦੀ ਪੋਸਟ ਵੀ ਖਤਮ ਹੁੰਦੀ ਆ। ਸੋ ਕਿਲੋਮੀਟਰ ਗੱਡੀ ਬਹੁਤ ਹੀ ਘਾਟੇ ਦਾ ਸੌਦਾ ਅਦਾਰੇ ਦੇ ਲਈ, ਅਦਾਰਾ ਖਾਤਮੇ ਵੱਲ ਜਾਂਦਾ। ਪਰ ਇਹਨਾਂ ਅਫਸਰਾਂ ਵੱਲੋਂ, ਮੰਤਰੀਆਂ ਵੱਲੋਂ ਮਿਲੀ ਭੁਗਤ ਦੇ ਨਾਲ ਆਪਣੀਆਂ ਜਾਂ ਆਪਣੇ ਰਿਸ਼ਤੇਦਾਰਾਂ ਦੀਆਂ ਕਿਲੋਮੀਟਰ ਗੱਡੀਆਂ ਪਾ ਕੇ ਅਦਾਰੇ ਨੂੰ ਖਾਤਮੇ ਵੱਲ ਲੈ ਕੇ ਜਾਇਆ ਜਾ ਰਿਹਾ। ਅਸੀਂ ਮੰਗ
ਪਰ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ ਉਦੋਂ ਤਾਂ ਇਹ ਕਿਹਾ ਗਿਆ ਸੀ ਕਿ ਜਿਹੜੀ ਕਿਲੋਮੀਟਰ ਸਕੀਮ ਹੈ, ਠੇਕੇਦਾਰੀ ਸਿਸਟਮ ਹੈ, ਰੱਦ ਕੀਤਾ ਜਾਵੇਗਾ, ਜਿਹੜੇ ਕੱਚੇ ਮੁਲਾਜ਼ਮ ਨੇ 12-12 ਹਜ਼ਾਰ ਰੁਪਏ ਤੇ ਨੌਕਰੀ ਕਰਦੇ ਨੇ ਉਹਨਾਂ ਨੂੰ ਪੱਕੇ ਕੀਤਾ ਜਾਵੇਗਾ। ਤਾਂ ਉਸ ਮੰਗ ਨੂੰ ਲੈ ਕੇ ਹੁਣ ਤੇ ਕਿੰਨੀਆਂ ਕਮੇਟੀਆਂ ਹੋਈਆਂ ਨੇਗੀਆਂ?
ਬਿਲਕੁਲ ਜੀ, ਜੇਕਰ ਮੈਂ ਦੱਸ ਦੇਵਾਂ ਲਗਭਗ 52 ਦੇ ਕਰੀਬ ਮੀਟਿੰਗਾਂ ਇਸ ਸਰਕਾਰ ਨਾਲ ਹੋ ਚੁੱਕੀਆਂ ਨੇ। ਪਰ ਇਸ ਸਰਕਾਰ ਦੇ ਉਹ ਗੱਲ ਆ ਵੀ ਹਾਥੀ ਦੇ ਦੰਦ ਨੇ, ਖਾਣ ਦੇ ਹੋਰ ਨੇ, ਦਿਖਾਉਣ ਦੇ ਹੋਰ ਨੇ। ਇਹ ਆਮ ਆਦਮੀ ਆਮ ਆਦਮੀ ਕਰਕੇ ਜੋ ਲੋਕਾਂ ਦੀ ਸਿੰਪਥੀ ਲੈ ਕੇ ਸਰਕਾਰ ਬਣਾ ਗਏ, ਪਰ ਉਸ ਤੋਂ ਬਾਅਦ ਇਹਨਾਂ ਦੇ ਤੇਵਰ ਬਦਲ ਗਏ।
ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਆਦਮੀ ਦੀ ਨਹੀਂ ਰਹੀ, ਉਹ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੀ ਜਾਂ ਦਿੱਲੀ ਵਾਲਿਆਂ ਦੀ ਸਰਕਾਰ ਬਣ ਕੇ ਰਹਿ ਚੁੱਕੀ ਆ। ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ, ਜਦੋਂ ਕਿ ਇਹਨਾਂ ਨੇ ਕਿਹਾ ਸੀ ਅਸੀਂ ਮੁਲਾਜ਼ਮ ਪੱਕੇ ਕਰਾਂਗੇ, ਪਹਿਲੀ ਕੈਬਨਿਟ ਦੇ ਵਿੱਚ ਹਰਾ ਪੈਨ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੇ ਲਈ ਚੱਲੇਗਾ, ਪਰ ਲਗਭਗ 4 ਸਾਲ ਹੋਣ ਦੇ ਬਾਵਜੂਦ ਇੱਕ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ ਤੇ ਇੱਕ ਵੀ ਆਪਣੀ ਮਾਲਕੀ ਵਾਲੀ ਨਵੀਂ ਬੱਸ ਨਹੀਂ ਪਾਈ ਗਈ। ਸਗੋਂ ਕਿਲੋਮੀਟਰ ਗੱਡੀਆਂ ਦਾ ਕੁਹਾੜਾ ਲੈ ਕੇ ਅਦਾਰੇ ਨੂੰ ਖਾਤਮੇ ਵੱਲ ਲੈ ਕੇ ਜਾ ਰਹੇ ਨੇ।
ਹੁਣ ਜੇ ਗੱਲ ਕਰੀਏ ਤਾਂ PRTC PUNBUS ਦੇ ਵਿੱਚ ਕਿੰਨੀਆਂ ਬੱਸਾਂ ਨੇ ਜਿਹੜੀਆਂ ਸਰਕਾਰੀ ਤੌਰ ਤੇ ਘਟ ਚੁੱਕੀਆਂ ਨੇ ਤੇ ਜਿਹੜੇ ਕਿਲੋਮੀਟਰ ਸਕੀਮ ਵਾਲੀਆਂ ਨੇ ਉਹ ਵਧ ਰਹੀਆਂ ਨੇਗੀਆਂ?
ਜੇਕਰ ਮੈਂ ਗੱਲ ਕਰਾਂ ਕਿ ਪਿਛਲੇ 4 ਸਾਲਾਂ ਦੇ ਕਰੀਬ ਤਕਰੀਬ ਵਿੱਚ ਵਿੱਚ ਲਗਭਗ 400-450 ਦੇ ਕਰੀਬ ਗੱਡੀਆਂ ਕੰਡਮ ਹੋ ਚੁੱਕੀਆਂ ਨੇ, ਜਿਹਦੇ ਨਾਲ ਸਾਡੇ ਡਰਾਈਵਰਾਂ ਨੂੰ ਵੇਟਿੰਗ ਦੇ ਵਿੱਚ ਪਾਇਆ ਜਾ ਰਿਹਾ ਹੈਗਾ ਤੇ ਕਿਲੋਮੀਟਰ ਗੱਡੀਆਂ ਦਿਨ ਪਰ ਦਿਨ ਉਹਨਾਂ ਦਾ ਕੁਹਾੜਾ ਲੈ ਕੇ ਆਉਂਦੇ ਨੇ। ਪਹਿਲਾਂ ਵੀ 200-250 ਦੇ ਕਰੀਬ ਕਿਲੋਮੀਟਰ ਗੱਡੀਆਂ, ਪਰ ਜੋ ਤੁਸੀਂ ਰੋਡਾਂ ਤੇ ਦੇਖਦੇ ਹੋ ਵੱਡੇ ਵੱਡੇ ਸਟਿੱਕਰਾਂ ਤੇ ਜਿਨ੍ਹਾਂ ਦੇ ਸਾਈਡ ਤੇ ਨਵੀਆਂ ਗੱਡੀਆਂ ਦੇ PUNBUS PEPSU roadways ਲਿਖਿਆ ਹੋਇਆ, ਉਹ ਗੱਡੀਆਂ 1 ਕਿਲੋਮੀਟਰ ਗੱਡੀਆਂ ਨੇ, ਦੇਖਣ ਨੂੰ ਸਾਨੂੰ ਸਰਕਾਰੀ ਲੱਗਦੀਆਂ ਨੇ, ਪਰ ਇਹਨਾਂ 4 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਵੀ ਆਪਣੀ ਮਾਲਕੀ ਵਾਲੀ ਨਵੀਂ ਬੱਸ ਨਹੀਂ ਪਾਈ, ਜੋ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਹਾਥੀ ਦੇ ਦੰਦ ਨੇ, ਕਹਿਣ ਦੇ ਹੋਰ ਨੇ, ਵੋਟਾਂ ਤੋਂ ਪਹਿਲਾਂ ਇਹਨਾਂ ਦੇ ਤੇਵਰ ਹੋਰ ਸੀ, ਪਰ ਜਿੱਤਣ ਤੋਂ ਬਾਅਦ ਇਹਨਾਂ ਦੇ ਤੇਵਰ ਹੋਰ।
ਕਿਲੋਮੀਟਰ ਸਕੀਮ ਕੀ ਹੈ ਜੀ? ਅਸੀਂ ਗੱਲ ਕਰੀਏ, ਸਮਝਣਾ ਹੋਵੇ, ਆਮ ਬੰਦੇ ਨੇ ਸਮਝਣਾ ਹੋਵੇ ਕਿ ਕਿਉਂਕਿ ਜਦੋਂ ਇਸ ਤਰ੍ਹਾਂ ਚੌਂਕ ਜਾਮ ਹੁੰਦੇ ਨੇ ਤਾਂ ਆਮ ਲੋਕ ਪਰੇਸ਼ਾਨ ਹੁੰਦੇ ਨੇ, ਤਾਂ ਉਹਨਾਂ ਨੂੰ ਵੀ ਤੁਹਾਡੀ ਦੁੱਖ ਤਕਲੀਫ ਪਤਾ ਲੱਗੇ ਕਿ ਕਿਲੋਮੀਟਰ ਸਕੀਮ ਨਾਲ ਕੀ ਨੁਕਸਾਨ ਹੁੰਦਾ ਹੈ, ਕਿਸ ਰੂਪ ਦੇ ਵਿੱਚ ਜਿਹੜੀ ਇਹ ਕੰਮ ਕਰਦੀ ਹੈਗੀ।
ਬਿਲਕੁਲ ਜੀ, ਜਿਹੜੀ ਕਿਲੋਮੀਟਰ ਸਕੀਮ ਦੀ ਗੱਡੀ ਆ ਉਹ ਅੱਜ ਜੋ ਅਸੀਂ ਬੰਦ ਕੀਤਾ ਗਾ, ਮੈਂ ਮੰਨਦਾ ਕਿ ਆਮ ਜਨਤਾ ਨੂੰ ਪਰੇਸ਼ਾਨੀ ਹੋ ਰਹੀ ਆ, ਪਰ ਇਹ ਪਰੇਸ਼ਾਨੀ ਤੇ ਮਾਫੀ ਚਾਹੁੰਦੇ ਆ, ਪਰ ਇਹਦੀ ਸਾਰੀ ਸਾਰੀ ਜ਼ਿੰਮੇਵਾਰੀ ਸਰਕਾਰ ਤੇ ਮੈਨੇਜਮੈਂਟ ਆ। ਕਿਲੋਮੀਟਰ ਜੋ ਸਕੀਮ ਆ, ਇੱਕ ਪ੍ਰਾਈਵੇਟ ਮਾਲਕ ਦੀ ਗੱਡੀ ਹੁੰਦੀ ਆ, ਜੋ ਕਿ 5 ਸਾਲ ਦੇ ਲਈ ਅਦਾਰੇ ਦੇ ਕੋਲੇ ਐਗਰੀਮੈਂਟ ਤੇ ਪਾਈ ਜਾਂਦੀ ਆ। ਉਹਦੇ ਤੇ ਡਰਾਈਵਰ ਵੀ ਪ੍ਰਾਈਵੇਟ ਮਾਲਕ ਦਾ ਆਪਣਾ ਦਿੱਤਾ ਜਾਂਦਾ ਤੇ ਸਿਰਫ ਡਰਾਈਵਰ ਜਿਹੜਾ ਕਨੈਕਟਰ ਆ ਉਹ ਅਦਾਰੇ ਦਾ ਦਿੱਤਾ ਜਾਂਦਾ। ਉਹਦੀ ਰਿਪੇਅਰ ਵੀ ਬਾਹਰੋਂ ਹੁੰਦੀ ਆ। ਉਹਦਾ ਇੱਕ ਜੋ ਐਗਰੀਮੈਂਟ ਆ 12,000 ਕਿਲੋਮੀਟਰ ਮਹੀਨੇ ਦਾ ਕੀਤਾ ਜਾਂਦਾ, ਜਦ ਕਿ ਕਹਿਣ ਦਾ ਭਾਵ ਵੀ ਇੱਕ 400 ਕਿਲੋਮੀਟਰ ਦੀ ਔਸਤ ਬਣਦੀ ਆ ਡੇਲੀ ਦੀ, ਪਰ ਇਹਨਾਂ ਅਫਸਰਾਂ ਵੱਲੋਂ ਮਿਲੀ ਭੁਗਤ ਦੇ ਨਾਲ ਉਹਨਾਂ ਨੂੰ ਵੱਧ ਚੈੱਕ ਬਣਾਉਣ ਦੇ ਲਈ 1 ਕਿਲੋਮੀਟਰ ਗੱਡੀ ਤੋਂ 550 600 ਕਿਲੋਮੀਟਰ ਕਰਵਾਏ ਜਾਂਦੇ ਨੇ। ਜੇ 5 ਸਾਲ ਦੇ ਲਈ ਅਦਾਰੇ ਕੋਲੇ ਕੰਮ ਕਰਦੀ ਆ, ਇੱਕ 35 ਲੱਖ ਰੁਪਈਆ ਲਾ ਕੇ ਇੱਕ ਪ੍ਰਾਈਵੇਟ ਮਾਲਕ ਗੱਡੀ ਅਦਾਰੇ ਨੂੰ ਦਿੰਦਾ ਤੇ ਮਹੀਨੇ ਦੀ ਮਹੀਨੇ ਉਹਦੀਆਂ ਕਿਸ਼ਤਾਂ ਜਾਂ ਉਹਦਾ ਮੁਨਾਫਾ ਵੀ ਲੈ ਜਾਂਦਾ ਤੇ 5 ਸਾਲ ਬਾਅਦ ਉਹ ਗੱਡੀ ਵੀ ਆਪਣੇ ਨਾਲ ਲੈ ਕੇ ਚਲਾ ਜਾਂਦਾ। ਸਿੱਧਾ ਸਿੱਧਾ ਮੈਂ ਦੱਸਾਂ ਕਿ 35 ਲੱਖ ਰੁਪਈਆ ਲਾ ਕੇ 5 ਸਾਲ ਦੇ ਵਿੱਚ 1.5 ਕਰੋੜ ਰੁਪਈਆ ਮੁਨਾਫਾ ਕੀਤਾ ਜਾਂਦਾ, ਜੋ ਕਿ ਬਹੁਤ ਹੀ ਘਾਟੇ ਦਾ ਬਣ ਜਾਂਦਾ।
ਜੇ ਗੱਲ ਕਰੀਏ, ਜਿਵੇਂ ਤੁਸੀਂ ਦੱਸਿਆ ਕਿ ਜੇ ਕੋਈ ਇੱਕ ਬੰਦਾ ਬੱਸ ਪਾਉਂਦਾ ਹੈਗਾ ਤਾਂ ਉਹਦਾ ਮੁਨਾਫਾ ਵੀ ਉਸ ਨੂੰ ਜਾਂਦਾ ਤੇ ਇਸ ਤੋਂ ਬਾਅਦ ਜਦੋਂ ਟੈਂਡਰ ਖਤਮ ਹੁੰਦਾ ਤਾਂ ਬੱਸ ਵੀ ਮਾਲਕ ਦੀ ਰਹਿ ਜਾਂਦੀ ਹੈ।
ਜੀ ਬਿਲਕੁਲ ਬਿਲਕੁਲ, ਜੋ 5 ਸਾਲ ਦੀਆਂ ਕਿਸ਼ਤਾਂ ਨੇ ਉਹ ਵੀ ਉਹ ਅਦਾਰੇ ਦੇ ਸਿਰ ਤੋਂ ਭਰ ਜਾਂਦਾ ਤੇ ਨਾਲ ਦੀ ਨਾਲ ਮੁਨਾਫਾ ਵੀ ਕਮਾਈ ਜਾਂਦਾ। 5 ਸਾਲ ਬਾਅਦ ਉਹ ਮੁਨਾਫਾ ਵੀ ਲੈ ਜਾਂਦਾ ਤੇ ਬੱਸ ਵੀ ਲੈ ਕੇ ਉਹ ਬੱਸ ਦਾ ਰੰਗ ਚੇਂਜ ਕਰਕੇ ਖੁਦ ਵਰਤੇ, ਕਿਸੇ ਕਾਲਜ ਨੂੰ ਵੇਚੇ, ਕਿਸੇ ਪ੍ਰਾਈਵੇਟ ਬੱਸ ਮਾਲਕ ਨੂੰ ਵੇਚੇ, ਉਹ ਉਹਦੀ ਜ਼ਿੰਮੇਵਾਰੀ ਹੋ ਜਾਂਦੀ ਆ, ਜੋ ਕਿ ਬਹੁਤ ਘਾਟੇ ਦਾ ਬਣ ਜਾ।
ਜੇਕਰ ਇੱਕ ਆਪਣੀ ਮਾਲਕੀ ਵਾਲੀ ਬੱਸ ਪੈਂਦੀ ਆ, ਆਰਸੀ 15 ਸਾਲ ਦੇ ਲਈ ਵੈਲਿਡ ਹੁੰਦੀ ਆ, ਉਹ 15 ਸਾਲ ਦੇ ਲਈ ਅਦਾਰੇ ਤੱਕ ਕੰਮ ਕਰਦੀ ਆ। ਜੋ ਕਿ ਅਸੀਂ ਮੰਗ ਕਰਦੇ ਆ ਕਿਲੋਮੀਟਰ ਗੱਡੀਆਂ ਦੇ ਟੈਂਡਰ ਨੇ ਜੋ ਘਾਟੇ ਦਾ ਬਣ ਜਾ, ਉਹਨਾਂ ਨੂੰ ਰੱਦ ਕਰਕੇ ਆਪਣੀ ਮਾਲਕੀ ਵਾਲੀਆਂ 10,000 ਨਵੀਆਂ ਬੱਸਾਂ ਪਾਈਆਂ ਜਾਣ।
ਹੁਣ ਤੱਕ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ? ਅਗਲਾ ਕੀ ਐਕਸ਼ਨ ਪਲਾਨ ਹੈ ਤੁਹਾਡਾ ਹੁਣ?
ਅੱਜ ਕੋਈ ਗੱਲਬਾਤ ਨਹੀਂ ਹੋਈ ਜੀ। ਪਿਛਲੀ 14 ਤਰੀਕ ਨੂੰ ਅਸੀਂ ਬੰਦ ਕੀਤਾ ਸੀ, 4.5 ਘੰਟੇ ਬਰਨਾਲਾ ਕੈਂਚੀਆਂ ਬੰਦ ਰੱਖੀਆਂ ਸੀ। ਉਸ ਦਿਨ ਰਾਬਤੇ 'ਚ ਸਰਕਾਰ ਜਾਂ ਮੈਨੇਜਮੈਂਟ ਆਈ ਸੀ। ਅਸੀਂ ਉਹਨਾਂ ਤੋਂ ਮੰਗ ਕੀਤੀ ਸੀ ਕਿਲੋਮੀਟਰ ਗੱਡੀਆਂ ਦੇ ਜੋ ਟੈਂਡਰ ਨੇ ਉਹ ਰੱਦ ਕੀਤੇ ਜਾਣ, ਪਰ ਉਹਨਾਂ ਨੇ ਰੱਦ ਕਰਨ ਦੀ ਬਜਾਏ ਉਹਨਾਂ ਨੂੰ ਅੱਗੇ ਐਕਸਟੈਂਡ ਕਰਕੇ ਅੱਜ 23 ਤਰੀਕ ਤੇ ਲੈ ਜਾਂਦਾ ਸੀ। ਅੱਜ 23 ਤਰੀਕ ਆ, ਅੱਜ ਫੇਰ ਖੋਲ੍ਹਣ ਜਾ ਰਹੇ ਨੇ। ਫਿਲਹਾਲ ਕੋਈ ਰਾਬਤਾ ਨਹੀਂ। ਜੇਕਰ 2 ਵਜੇ ਤੱਕ ਕਿਲੋਮੀਟਰ ਗੱਡੀਆਂ ਦੇ ਟੈਂਡਰ ਰੱਦ ਨਹੀਂ ਕੀਤੇ ਜਾਂਦੇ, ਤਕਰੀਬਨ ਤਕਰੀਬਨ 12:45 ਹੋ ਚੁੱਕਿਆ ਹੈਗਾ, ਸਵਾ ਕੁ ਘੰਟੇ ਦਾ ਸਮਾਂ ਹੋਰ ਆ। ਜੇਕਰ ਸਵਾ ਘੰਟੇ ਦੇ ਵਿੱਚ ਕਿਲੋਮੀਟਰ ਗੱਡੀਆਂ ਦੇ ਟੈਂਡਰ ਰੱਦ ਨਹੀਂ ਕੀਤੇ ਜਾਂਦੇ ਤਾਂ ਉਸ ਤੋਂ ਬਾਅਦ ਜਿੰਨੀ ਵੀ ਰੋਡ ਤੇ ਸਰਵਿਸ ਚੱਲਦੀ ਆ ਉਹ ਵੀ ਮੁਕੰਮਲ ਚੱਕਾ ਜਾਮ ਕਰਕੇ ਬੰਦ ਕੀਤੀ ਜਾਊਗੀ।
ਬਿਲਕੁਲ, ਇਸ ਤੋਂ ਬਾਅਦ ਇਹੀ ਜਿਹੜਾ ਜਥੇਬੰਦੀਆਂ ਦਾ ਕਹਿਣਾ ਹੈਗਾ ਕਿ ਜੇਕਰ 2 ਵਜੇ ਤੱਕ ਸਰਕਾਰ ਨੇ ਕੋਈ ਜਿਹੜਾ ਅਲਟੀਮੇਟਮ ਦਿੱਤਾ ਹੈ ਉਹਦੇ ਸੰਬੰਧੀ ਕੋਈ ਨੋਟਿਸ ਨਾ ਲਿਆ ਤਾਂ ਪੂਰਨ ਤੌਰ ਤੇ ਜਿਹੜੀ ਸਰਵਿਸ ਹੈਗੀ PRTC ਤੇ PUNBUS ਦੀ, ਉਸ ਨੂੰ ਲੰਮੇ ਸਮੇਂ ਲਈ ਬੰਦ ਕਰਨ ਦਾ ਜਿਹੜਾ ਐਲਾਨ ਹੈਗਾ ਉਹ ਕੀਤਾ ਗਿਆ ਹੈਗਾ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਜਿਹੜਾ ਸਰਕਾਰ ਹੈਗੀ ਜਿਹੜਾ ਇਹ ਕੋਈ ਫੈਸਲਾ ਲੈਂਦੀ ਹੈ ਕਿਲੋਮੀਟਰ ਸਕੀਮ ਨੂੰ ਲੈ ਕੇ, ਕਿਉਂਕਿ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਲਈ ਵੱਡੇ ਪੱਧਰ ਤੇ ਜਿਹੜੀ ਇਹ ਸਕੀਮ ਹੈਗੀ ਉਹ ਘਾਤਕ ਸਿੱਧ ਹੋ ਰਹੀ ਹੈ। ਉਹ ਸਿਰਫ ਮਹਿਜ 12,000 ਤੋਂ ਲੈ ਕੇ 15,000 ਰੁਪਏ ਤੱਕ ਜਿਹੜੀ ਉਹਨਾਂ ਦੀ ਮਾਮੂਲੀ ਤਨਖਾਹ ਦੇ ਉੱਪਰ ਕੰਮ ਕਰਨ ਨੂੰ ਮਜਬੂਰ ਨੇਗੇ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।
ਪੰਜਾਬ ਸਰਕਾਰ।